ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਜਿਸ ਪਰਮੇਸ਼ਰ ਨੇ ਸਾਨੂੰ ਜ਼ਿੰਦਾ ਰੱਖਿਆ ਔਰ ਇੱਕ ਵਾਰ ਫਿਰ ਤੋਂ ਆਪਣੀ ਹਜ਼ੂਰੀ ਵਿੱਚ ਸਾਨੂੰ ਲੈ ਕੇ ਆਇਆ। ਮੇਰੇ ਪਿਆਰਿਓ, ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਦੇ ਜਾ ਰਹੇ ਹਾਂ। ਪਹਿਲਾਂ ਮੈਂ ਤੁਹਾਨੂੰ ਵਿਵਸਥਾ ਦੇ ਵਿੱਚੋਂ 14 ਨੇਮ ਸਮਝਾਏ ਕਿ ਆਪਣੇ ਗਵਾਂਢੀ ਨੂੰ ਕਿਸ ਤਰ੍ਹਾਂ ਪਿਆਰ ਕਰਨਾ ਹੈ। ਉਸ ਦੇ ਬਾਅਦ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ, ਇੱਥੋਂ ਤੱਕ ਕਿ ਆਪਣੇ ਦੁਸ਼ਮਣ ਦੇ ਯਹੂਦਾ ਇਸਕਰਿਯੋਤੀ, ਜਿਹੜਾ ਉਹਨੂੰ ਫੜਵਾਉਣ ਵਾਲਾ ਸੀ, ਸੌਦਾ ਕਰਕੇ ਆ ਗਿਆ ਸੀ, ਉਹਦੇ ਵੀ ਪੈਰ ਧੋਤੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਕਿਸ ਤਰ੍ਹਾਂ ਪਿਆਰ ਕਰਨਾ ਸਿਖਾਇਆ ਹੈ ਔਰ ਸੇਵਾ ਕਰਨੀ ਵੀ ਸਿਖਾਈ ਹੈ, ਕਿਉਂਕਿ ਕੋੜ੍ਹੀ ਨੂੰ ਜਦੋਂ ਸ਼ੁੱਧ ਕੀਤਾ ਗਿਆ ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉੱਥੋਂ ਨਫ਼ਰਤ ਨਹੀਂ ਕੀਤੀ, ਬਲਕਿ ਉਹਦੇ ਨੂੰ ਅੱਛਾ ਕੀਤਾ। ਇਸੇ ਪ੍ਰਕਾਰ ਅੱਜ ਉਸ ਦੇ ਅੱਗੇ ਅਸੀਂ ਵਚਨ ਸਿੱਖਣ ਲਈ ਜਾ ਰਹੇ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਅਗਰ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ ਆ, ਕਿ ਤੁਸੀਂ ਆਪਣੇ ਦੁਸ਼ਮਣਾਂ ਦੇ ਪੈਰ ਕਿਉਂ ਨਹੀਂ ਧੋ ਸਕਦੇ? ਤੁਹਾਨੂੰ ਸਤਾਉਣ ਵਾਲਿਆਂ ਦੇ, ਤੁਹਾਡੇ ਵਿਰੁੱਧ ਚੱਲਣ ਵਾਲਿਆਂ ਦੇ, ਇੱਥੋਂ ਤੱਕ ਆਪਣੇ ਮਾਤਾ ਪਿਤਾ ਦੇ ਕਿਉਂ ਨਹੀਂ ਪੈਰ ਧੋ ਸਕਦੇ? ਉਸੇ ਵਿਸ਼ੇ ਨੂੰ ਅਸੀਂ ਅੱਗੇ ਵਧਾਉਣ ਲਈ ਜਾ ਰਹੇ ਹਾਂ। ਅੱਜ ਮਾਤਾ ਪਿਤਾ ਦਾ ਕਿਸ ਤਰ੍ਹਾਂ ਆਦਰ ਕਰਨਾ ਹੈ, ਉਸ ਵਿਸ਼ੇ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ। ਕੂਚ ਦੀ ਕਿਤਾਬ, ਉਸ ਦਾ 20 ਅਧਿਆਇ 12 ਵਚਨ ਪੜ੍ਹੀਏ। ਕੂਚ 20 ਦਾ 12 ਵਚਨ।
ਤੂੰ ਆਪਣੇ ਪਿਤਾ ਅਤੇ ਆਪਣੀ ਮਾਤਾ ਦਾ ਆਦਰ ਕਰ।
ਸਹੀ ਪੜ੍ਹ ਰਹੇ ਹੋ। ਨਿਰਗਮਨ 20 का 12 ਵਚਨ।
ਤੂੰ ਆਪਣੇ ਪਿਤਾ ਅਤੇ ਆਪਣੀ ਮਾਤਾ ਦਾ ਆਦਰ ਕਰ,
ਧਿਆਨ ਦੇ ਕੇ ਸੁਣਨਾ। ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰਨਾ ਜੀ।
ਤਾਂ ਜੋ ਤੇਰੇ ਦਿਨ ਉਸ ਭੂਮੀ ਉੱਤੇ ਜਿਹੜੀ ਯਹੋਵਾ ਤੇਰਾ ਪਰਮੇਸ਼ਰ ਤੈਨੂੰ ਦਿੰਦਾ ਹੈ, ਲੰਮੇ ਹੋਣ।
ਇਹਦੇ ਨਾਲ ਮਲਾਕੀ ਦੀ ਕਿਤਾਬ, ਉਸ ਦਾ 1 ਅਧਿਆਇ 6 ਵਚਨ ਪੜ੍ਹੀਏ।
पुत्र पिता का और दास स्वामी का आदर करता है। यदि मैं पिता हूँ तो मेरा आदर कहाँ है, और यदि मैं स्वामी हूँ तो मेरा भय मानना कहाँ?
ਇਧਰ ਵੀ ਲਿਖਿਆ ਆ, ਪੁੱਤਰ ਆਪਣੇ ਪਿਤਾ ਦਾ ਕੀ ਕਰਦਾ ਹੈ? ਆਦਰ ਕਰਦਾ ਹੈ। ਮੇਰੇ ਪਿਆਰਿਓ, ਇਹ ਵਚਨ ਸਿਰਫ ਸੁਣਨ ਵਾਸਤੇ ਜਾਂ ਪੜ੍ਹਨ ਵਾਸਤੇ ਨਹੀਂ ਹੈ। ਇਹ ਵਚਨ ਨੂੰ ਆਪਣੇ ਜੀਵਨ 'ਚ ਅਸੀਂ ਇੱਕ ਇੱਕ ਨੇ ਲਾਗੂ ਕਰਨਾ ਹੈ। ਚਾਹੇ ਅਸੀਂ ਦਾਸ ਹੋਈਏ, ਦਾਸੀ ਹੋਈਏ, ਵਿਸ਼ਵਾਸੀ ਹੋਈਏ, ਐਲਡਰ ਹੋਈਏ, ਪਰਮੇਸ਼ਰ ਨੇ ਹੁਕਮ ਦਿੱਤਾ। ਮੈਂ ਤੁਹਾਨੂੰ ਸਮਝਾਇਆ ਸੀ ਨਾ ਵਿਵਸਥਾ ਦੇ ਵਿੱਚ ਆਗਿਆ, ਨੇਮ, ਵਿਧੀਆਂ ਔਰ ਨਿਯਮ ਹੀ ਹੈ।
ਇਸੇ ਲਈ ਪਰਮੇਸ਼ਵਰ ਦੀ ਆਗਿਆ ਦੇ ਅਨੁਸਾਰ, ਉਹਦੇ ਹੁਕਮ ਦੇ ਅਨੁਸਾਰ ਤੁਹਾਨੂੰ ਸਲਾਹ ਨਹੀਂ ਦਿੱਤੀ ਜਾ ਰਹੀ, ਇਹ ਤੁਸੀਂ ਕਰਨਾ ਹੈ। ਜੋ ਲੋਕ ਕਹਿੰਦੇ ਕਿ ਅਸੀਂ ਪਰਮੇਸ਼ਰ ਤੇ ਵਿਸ਼ਵਾਸ ਕਰਦੇ ਹਾਂ, ਪ੍ਰਭੂ ਯਿਸੂ ਮਸੀਹ ਨੂੰ ਮੁਕਤੀਦਾਤਾ ਕਰਕੇ ਗ੍ਰਹਿਣ ਕੀਤਾ ਹੈ, ਅਸੀਂ ਵਿਸ਼ਵਾਸੀ ਹਾਂ, ਦਾਸ ਹਾਂ, ਦਾਸੀ ਹਾਂ, ਐਲਡਰ ਹੈ, ਤਾਂ ਤੁਹਾਡੇ ਲਈ ਇਹ ਹੁਕਮ ਹੈ ਪਰਮੇਸ਼ਰ ਦਾ ਕਿ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਕੀ ਕਰਨਾ ਹੈ? ਆਦਰ ਕਰਨਾ ਹੈ। ਨੰਬਰ 1, ਆਪਣੇ ਪਿਤਾ ਔਰ ਆਪਣੀ ਮਾਤਾ ਦਾ ਕੀ ਕਰਨਾ ਹੈ? ਆਦਰ ਕਰਨਾ ਹੈ। ਇਫਿਸੀਆਂ ਦੀ ਪੱਤਰੀ ਉਸ ਦਾ 6 ਅਧਿਆਇ, ਉਸ ਦਾ 1 ਤੇ 2 ਵਚਨ ਪੜ੍ਹ ਲਓ।
ਹੇ ਬਾਲਕੋ, ਤੁਸੀਂ ਪ੍ਰਭੂ ਵਿੱਚ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ, ਕਿਉਂ ਜੋ ਇਹ ਧਰਮ ਦੀ ਗੱਲ ਹੈ। ਤੂੰ ਆਪਣੇ ਮਾਂ ਪਿਓ ਦਾ ਆਦਰ ਕਰ, ਇਹ ਵਾਅਦੇ ਨਾਲ ਪਹਿਲਾ ਹੁਕਮ ਹੈ।
ਧਿਆਨ ਦੇ ਕੇ ਸੁਣਨਾ, ਆਪਣੇ ਮਾਤਾ ਪਿਤਾ ਦਾ ਆਦਰ ਕਰਨਾ ਔਰ ਆਦਰ ਦੇ ਵਿੱਚ ਆਗਿਆ ਮੰਨਣਾ ਵੀ ਏ। ਨੰਬਰ 2, ਆਪਣੇ ਮਾਤਾ ਪਿਤਾ ਦਾ ਆਦਰ ਕਰਦੇ ਸਮੇਂ ਆਦਰ ਦੇ ਨਾਲ ਹੀ ਜੁਆਇੰਟ ਏ ਆਗਿਆ ਮੰਨਣਾ, ਆਗਿਆ ਦਾ ਪਾਲਣ ਕਰਨਾ, ਆਗਿਆਕਾਰੀ ਕਰਨੀ। ਇਹ ਧਿਆਨ ਰੱਖਣਾ ਅੱਛੀ ਤਰ੍ਹਾਂ। ਸੋ ਇਹ ਦੋਨੋਂ ਜੁੜੇ ਆ। ਅਗਰ ਤੁਸੀਂ ਆਪਣੇ ਮਾਤਾ ਪਿਤਾ ਦਾ ਆਦਰ ਕਰਦੇ ਹੋ ਤਾਂ ਉਹਦੇ ਵਿੱਚ ਆਗਿਆ ਦਾ ਪਾਲਣ ਵੀ ਏ। ਉਹ ਅੱਗੇ ਜਾ ਕੇ ਹੋਰ ਵੀ ਆਪਾਂ ਵਚਨ ਨੂੰ ਖੋਲਾਂਗੇ, ਕਿਸ ਕਿਸ ਗੱਲ ਦੀ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਅੱਗੇ ਉਤਪਤੀ ਉਸ ਦਾ 31 ਅਧਿਆਇ 35 ਵਚਨ ਪੜ੍ਹੀਏ। ਉਤਪਤੀ 31 ਕਾ 35 ਵਚਨ।
ਤਾਂ ਉਸ ਆਪਣੇ ਪਿਤਾ ਨੂੰ ਆਖਿਆ, ਹੇ ਮੇਰੇ ਸੁਆਮੀ, ਤੁਹਾਡੀਆਂ ਅੱਖਾਂ ਵਿੱਚ ਇਹ ਗੱਲ ਨਾਰਾਜ਼ਗੀ ਦੀ ਨਾ ਹੋਵੇ ਕਿ ਮੈਂ ਤੁਹਾਡੇ ਸਾਹਮਣੇ ਨਾ ਉੱਠ ਸਕੀ। ਕਿਉਂ
ਧਿਆਨ ਦੇ ਕੇ ਸੁਣਨਾ, ਆਦਰ ਦੇ ਵਿੱਚ ਤੀਸਰੀ ਗੱਲ। ਅੱਜ ਵਿਸ਼ਾ ਆ ਆਪਣੇ ਮਾਤਾ ਪਿਤਾ ਦਾ ਆਦਰ ਕਰਨਾ। ਤੀਸਰੀ ਗੱਲ ਇਹਦੇ ਚ ਕੀ ਆ ਰਹੀ ਆ? ਇੱਧਰ ਉਤਪਤੀ ਦੇ ਵਿੱਚੋਂ ਜੋ ਅਸੀਂ ਪੜ੍ਹ ਰਹੇ ਹਾਂ 31 ਦੇ 35 ਵਿੱਚ, ਜਦ ਰਖੇਲ ਯਾਕੂਬ ਦੀ ਪਤਨੀ ਰਾਹੇਲ ਜਦੋਂ ਆ ਰਹੀ ਆ ਤਾਂ ਉਹਦਾ ਪਿਤਾ ਉਹਦੇ ਜਦੋਂ ਮਗਰ ਆਇਆ ਤਾਂ ਕੁਝ ਸਮਾਨ, ਇਸ ਵਕਤ ਮੈਂ ਸਮਾਨ ਹੀ ਬੋਲੂੰਗਾ, ਜਦੋਂ ਉਹਦਾ ਕੁਝ ਸਮਾਨ ਗੁੰਮ ਹੋ ਗਿਆ ਤੇ ਉਹ ਤਲਾਸ਼ੀ ਲੈਣ ਦੇ ਲਈ ਆਇਆ ਤੋ ਯਾਕੂਬ ਦੀ ਪਤਨੀ ਰਾਹੇਲ ਉਹ ਬੈਠੀ ਰਹੀ।
ਤਦ ਉਹ ਆਪਣੇ ਪਿਤਾ ਨੂੰ ਕਹਿਣ ਲੱਗੀ, ਪਿਤਾ ਜੀ, ਮੈਨੂੰ ਮਾਫ ਕਰਨਾ, ਮੈਂ ਤੁਹਾਡੇ ਸਾਹਮਣੇ ਉੱਠ ਕੇ ਖੜੀ ਨਹੀਂ ਹੋ ਸਕੀ। ਸੋ ਆਦਰ ਦੇ ਵਿੱਚ ਤੀਸਰੀ ਗੱਲ ਕੀ ਆ ਰਹੀ ਆ? ਆਪਣੇ ਮਾਤਾ ਪਿਤਾ ਦੇ ਸਾਹਮਣੇ ਉੱਠ ਕੇ ਖੜੇ ਹੋਣਾ। ਜਦ ਸਕੂਲ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਬੈਠੇ ਹੋ ਕਲਾਸ ਦੇ ਵਿੱਚ, ਤੇ ਜਦੋਂ ਟੀਚਰ ਤੁਹਾਡਾ ਅੰਦਰ ਆਉਂਦਾ ਹੈ ਤਾਂ ਕੀ ਕਰਦੇ ਹੋ? ਬੈਠੇ ਰਹਿੰਦੇ ਹੋ ਜਾਂ ਉੱਠ ਕੇ ਖੜੇ ਹੁੰਦੇ ਹੋ? ਅਗਰ ਤੁਹਾਨੂੰ ਇਸ ਗੱਲ ਦਾ ਗਿਆਨ ਹੈ ਤੇ ਤੁਹਾਡੇ ਮਾਤਾ ਪਿਤਾ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਤੁਹਾਡੀ ਹਰ ਜ਼ਰੂਰਤ ਦਾ ਖਿਆਲ ਰੱਖਿਆ, ਕਿੰਨਾ ਹਾਲਾਤਾਂ ਦੇ ਵਿੱਚ ਤੁਹਾਡੀ ਪਰਵਰਿਸ਼ ਕੀਤੀ, ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਡੇ ਲਈ ਇੰਨਾ ਕਸ਼ਟ ਉਠਾਇਆ, ਕੀ ਤੁਸੀਂ ਆਪਣੇ ਮਾਤਾ ਪਿਤਾ ਦੇ ਸਾਹਮਣੇ ਉੱਠ ਕੇ ਖੜੇ ਨਹੀਂ ਹੋ ਸਕਦੇ? ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਬਾਰ-ਬਾਰ ਉੱਠ ਕੇ ਖੜੇ ਹੋ ਜਾਓ, ਪਰ ਆਪਣੇ ਮਾਤਾ ਪਿਤਾ ਨੂੰ ਆਦਰ ਦਿੰਦੇ ਹੋਏ ਜਦ ਜਦ ਉਹ ਘਰ 'ਚ ਐਂਟਰੀ ਕਰਦੇ ਆ, ਇੱਕਦਮ ਉੱਠ ਕੇ ਖੜੇ ਹੋ ਜਾਣਾ। ਤੁਹਾਡੇ ਪਿਤਾ ਦੀ ਬਰਾਬਰ ਤੇ ਨਾ ਬੈਠੋ। ਇਹ ਅੱਛੀ ਤਰ੍ਹਾਂ ਸੁਣ ਲੈਣਾ, ਕੁਝ ਗੱਲਾਂ ਦਾ ਖਿਆਲ ਰੱਖਣਾ। ਕਈ ਵਾਰ ਅਸੀਂ ਇਹ ਗੱਲਾਂ ਭੁੱਲ ਜਾਂਦੇ ਹਾਂ। ਅਸੀਂ ਬੋਲਦੇ, ਮੈਂ ਤਾਂ ਪ੍ਰਭੂ ਦਾ ਦਾਸ ਏ, ਮੈਂ ਤੇ ਰਸੂਲ ਏ, ਮੈਂ ਤੇ ਨਬੀ ਏ, ਮੈਂ ਤਾਂ ਪਾਸਟਰ ਏ। ਤੋ ਅਗਰ ਤੁਸੀਂ ਰਸੂਲ ਹੋ, ਨਬੀ ਹੋ, ਪਾਸਟਰ ਹੋ ਜਾਂ ਕੋਈ ਵੀ ਸੇਵਕ ਹੋ, ਅਗਰ ਤੁਹਾਡਾ ਮਾਤਾ ਪਿਤਾ ਤੁਹਾਨੂੰ ਪਰਮੇਸ਼ਰ ਦੇ ਦਾਸ ਸਮਝ ਕੇ ਤੁਹਾਡਾ ਅਗਰ ਆਦਰ ਕਰ ਰਿਹਾ ਆ, ਤੇ ਤੁਹਾਨੂੰ ਵੀ ਆਪਣੇ ਮਾਤਾ ਪਿਤਾ ਦਾ ਆਦਰ ਕਰਨਾ ਚਾਹੀਦਾ ਹੈ। ਚਾਹੀਦਾ ਨਹੀਂ, ਕਰਨਾ ਹੈ, ਹੁਕਮ ਹੈ। ਮੈਂ ਪ੍ਰਭੂ ਦਾ ਦਾਸ ਹਾਂ। ਮੇਰੀ ਮਾਂ ਮੈਨੂੰ ਕਈ ਵਾਰ ਕੀ ਕਹਿੰਦੀ ਏ, ਪ੍ਰਭੂ ਦੇ ਦਾਸ ਜੀ। ਮੈਂ ਬੋਲਦਾ, ਮੰਮੀ ਜੀ। ਮੇਰੇ ਤੋਂ ਵੱਡੇ ਮੇਰੇ ਜੋ ਭਾਈ ਸਾਹਿਬ ਆ, ਉਹ ਵੀ ਪਰਮੇਸ਼ਵਰ ਦੇ ਦਾਸ ਨੇ, ਉਹਨਾਂ ਨੂੰ ਵੀ ਪਰਮੇਸ਼ਵਰ ਦੇ ਦਾਸ ਜੀ। ਅਗਰ ਸਾਡਾ ਮਾਤਾ ਪਿਤਾ ਸਾਡੇ ਅਹੁਦੇ ਨੂੰ ਦੇਖ ਕੇ ਸਾਡਾ ਆਦਰ ਕਰ ਰਿਹਾ, ਤੋ ਸਾਨੂੰ ਉਦੋਂ ਵੱਧ ਕੇ ਆਦਰ ਕਰਨਾ ਚਾਹੀਦਾ ਹੈ। ਇਹ ਅੱਛੀ ਤਰ੍ਹਾਂ ਸੁਣ ਲੈਣਾ। ਅਜੇ ਤਾਂ ਫਿਲਹਾਲ ਤੁਹਾਨੂੰ ਮੈਂ ਪੁਰਾਣਾ ਨੇਮ ਹੀ ਪੜ੍ਹਾ ਰਿਹਾ, ਅੱਗੇ ਹੋਰ ਵੀ ਵਚਨ ਨੇ। ਤੋ ਤੀਸਰੀ ਗੱਲ ਯਾਦ ਰੱਖਣਾ, ਮੈਂ ਤੁਹਾਨੂੰ ਕਦੀ ਵੀ ਇਹ ਸਵਾਲ ਪੁੱਛ ਲਾਂਗਾ, ਘਰੇ ਜਾ ਕੇ ਵਚਨ ਸੁਣ ਲੈਣਾ। ਨੰਬਰ 1, ਆਪਣੇ ਪਿਤਾ ਔਰ ਮਾਤਾ ਦਾ ਕੀ ਕਰਨਾ? ਮੂੰਹ ਖੋਲ ਕੇ ਬੋਲੀਏ। ਨੰਬਰ 1, ਆਪਣੇ ਪਿਤਾ ਔਰ ਮਾਤਾ ਦਾ ਕੀ ਕਰਨਾ? ਨੰਬਰ 2, ਆਦਰ ਦੇ ਵਿੱਚ ਆਗਿਆਕਾਰੀ ਆਉਂਦੀ, ਆਪਣੇ ਮਾਤਾ ਔਰ ਪਿਤਾ ਦੀ ਕੀ ਮੰਨਣੀ? ਤੀਸਰਾ, ਆਪਣੇ ਮਾਤਾ ਪਿਤਾ ਦੇ ਸਾਹਮਣੇ ਉੱਠ ਕੇ ਕੀ ਹੋਣਾ? ਇਹ ਆਦਰ ਦੇ ਵਿੱਚ ਆ ਰਿਹਾ ਹੈ।
ਪਰਮੇਸ਼ਰ ਦਾ ਵਚਨ ਹੋਰ ਅਸੀਂ ਅੱਗੇ ਪੜ੍ਹਨਾ ਚਾਹਾਂਗੇ। ਮੱਤੀ ਦੀ ਇੰਜੀਲ ਉਸ ਦਾ 19 ਅਧਿਆਇ 19 ਵਚਨ ਪੜ੍ਹੀਏ ਜਰਾ।
ਆਪਣੇ ਮਾਂ ਪਿਓ ਦਾ ਆਦਰ ਕਰ ਅਤੇ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ।
ਨਵੇਂ ਨਿਯਮ ਦੇ ਵਿੱਚ ਵੀ ਪ੍ਰਭੂ ਯੀਸ਼ੂ ਮਸੀਹ ਕੀ ਕਹਿ ਰਿਹਾ ਹੈ? ਆਪਣੇ ਮਾਤਾ ਪਿਤਾ ਦਾ ਕੀ ਕਰ? ਆਦਰ ਕਰ। ਇਹ ਨੌਜਵਾਨਾਂ ਨੇ ਉਹ ਵਚਨ ਪੜ੍ਹਦੇ ਨਹੀਂ ਰਹਿਣਾ, ਸੁਣਨਾ ਵੀ ਅੱਛੀ ਤਰ੍ਹਾਂ ਸੁਣ ਲੈਣਾ। ਆਪਣੇ ਮਾਤਾ ਔਰ ਪਿਤਾ ਦਾ ਕੀ ਕਰ? ਆਦਰ ਕਰ। ਹੁਣ ਅਸੀਂ ਅੱਗੇ ਹੋਰ ਵਧਾਂਗੇ। ਕੂਚ ਦੀ ਕਿਤਾਬ ਉਸ ਦਾ 19 ਅਧਿਆਇ 17 ਵਚਨ ਪੜ੍ਹੀਏ। ਕੂਚ ਦੀ ਕਿਤਾਬ ਨਿਰਗਮਨ 19 ਦਾ 17।
ਮੂਸਾ ਲੋਕਾਂ ਨੂੰ ਪਰਮੇਸ਼ਰ ਨਾਲ ਮਿਲਣ ਲਈ ਡੇਰੇ ਤੋਂ ਬਾਹਰ ਲੈ ਆਇਆ ਅਤੇ ਉਹ ਪਹਾੜ ਦੇ ਹੇਠਾਂ ਖਲੋ ਗਏ।
ਨਿਰਗਮਨ 19 ਦਾ 17 ਹੀ ਪੜ੍ਹ ਰਹੇ ਹੋ ਜੀ।
ਮੂਸਾ ਲੋਕਾਂ ਨੂੰ ਪਰਮੇਸ਼ਰ ਨਾਲ ਮਿਲਣ ਲਈ ਡੇਰੇ ਤੋਂ ਬਾਹਰ ਲੈ ਆਇਆ ਅਤੇ ਉਹ ਪਹਾੜ ਦੇ ਹੇਠਾਂ ਖਲੋ ਗਏ। ਅਤੇ ਸਾਰੇ ਸਿਨਾਈ ਪਹਾੜ ਤੋਂ ਧੂੰਆਂ ਨਿਕਲਦਾ ਸੀ, ਕਿਉਂ ਜੋ ਯਹੋਵਾ ਅੱਗ ਵਿੱਚ ਉਸ ਦੇ ਉੱਤੇ ਉਤਰਿਆ ਅਤੇ ਭੱਠੀ ਵਰਗਾ ਧੂੰਆਂ ਉਸ ਦੇ ਉੱਤੋਂ ਉੱਠ ਰਿਹਾ ਸੀ ਅਤੇ ਸਾਰਾ ਪਹਾੜ ਕੰਬ ਰਿਹਾ ਸੀ।
ਤੋ ਧਿਆਨ ਦੇ ਕੇ ਸੁਣਨਾ, ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਤੂੰ ਇਸਰਾਈਲੀਆਂ ਨੂੰ ਵੀ ਨਾਲ ਲੈ ਕੇ ਆਈ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਜੋ ਮੈਂ ਤੈਨੂੰ ਸੌਂਪਿਆ ਦਾ ਮਹੱਤਵ ਕੀ ਹੈ। ਤੋ ਇਸਰਾਈਲੀ ਲੋਕ ਜਦੋਂ ਪਰਮੇਸ਼ਰ ਉਹਨਾਂ ਨਾਲ ਗੱਲਾਂ ਕਰਨ ਲੱਗਾ ਤਾਂ ਭੈਭੀਤ ਹੋਏ, ਡਰ ਗਏ। ਇਧਰ ਪਰਮੇਸ਼ਰ ਆਪਣੇ ਵਚਨ 'ਚ ਕੀ ਕਹਿੰਦਾ ਹੈ? ਲੇਵੀਆਂ ਦੀ ਕਿਤਾਬ ਉਸ ਦਾ 19 ਅਧਿਆਇ 3 ਵਚਨ ਪੜ੍ਹੀਏ।
ਤੁਸੀਂ ਆਪੋ ਆਪਣੀ ਮਾਂ ਤੇ ਆਪੋ ਆਪਣੇ ਪਿਓ ਤੋਂ ਡਰਨਾ ਅਤੇ ਮੇਰਿਆਂ ਸਬਤਾਂ ਨੂੰ ਧਿਆਨ ਰੱਖਣਾ। ਮੈਂ ਯਹੋਵਾ ਤੁਹਾਡਾ ਪਰਮੇਸ਼ਰ ਹਾਂ।
ਅੱਛੀ ਤਰ੍ਹਾਂ ਸੁਣਨਾ, ਅੱਛੀ ਤਰ੍ਹਾਂ ਸੁਣਨਾ, ਧਿਆਨ ਦੇ ਕੇ ਇਹਨਾਂ ਵਚਨਾਂ ਤੇ ਗੌਰ ਕਰਨੀ। ਆਪਣੇ ਮਾਤਾ ਪਿਤਾ ਤੋਂ ਕੀ ਕਰਨਾ ਹੈ? ਡਰਨਾ ਲਿਖਿਆ ਹੈ। ਅਗਰ ਅਸੀਂ ਪਰਮੇਸ਼ਵਰ ਦਾ ਡਰ ਮੰਨਦੇ ਹਾਂ ਤਾਂ ਇਧਰ ਕੀ ਲਿਖਿਆ ਹੈ? ਆਪਣੇ ਮਾਤਾ ਪਿਤਾ ਤੋਂ ਕੀ ਕਰਨਾ ਹੈ? ਡਰਨਾ ਹੈ। ਨੰਬਰ 4, ਆਪਣੇ ਮਾਤਾ ਪਿਤਾ ਤੋਂ ਕੀ ਕਰਨਾ ਹੈ? ਡਰਨਾ ਹੈ, ਉਹਨਾਂ ਦਾ ਭੈ ਮੰਨਣਾ ਹੈ। ਅੱਗੋਂ ਆਪਾਂ ਉਹਨਾਂ ਦਾ ਸਾਹਮਣਾ ਨਹੀਂ ਕਰਨਾ। ਤੂੰ ਕੀ ਕਰ ਲੇਗਾ ਫਿਰ? ਮਾਂ ਨੂੰ ਇਹ ਨਹੀਂ ਕਹਿਣਾ ਤੂੰ ਕੀ ਕਰ ਲੇਂਗੀ। ਅੱਛੀ ਤਰ੍ਹਾਂ ਸੁਣਨਾ, ਆਪਣੇ ਮਾਤਾ ਪਿਤਾ ਦਾ ਕੀ ਮੰਨਣਾ? ਡਰ ਮੰਨਣਾ। ਇਹ ਨਹੀਂ ਮਾਂ ਕਹਿ ਰਹੀ ਤੇਰਾ ਪਿਤਾ ਬਾਹਰੋਂ ਆਉਣੇ ਲਾ, ਵੇਖੀ ਜਾਊ, ਉਹ ਕੀ ਆਖ ਦੂ ਵੱਧ ਤੋਂ ਵੱਧ। ਜੀ ਨਹੀਂ, ਡਰ ਮੰਨਣਾ ਹੈ। ਨੰਬਰ 4, ਆਦਰ ਦੇ ਵਿੱਚ ਚੌਥੀ ਗੱਲ ਕੀ ਆ ਰਹੀ ਆ? ਆਪਣੇ ਮਾਤਾ ਪਿਤਾ ਦਾ ਕੀ ਮੰਨਣਾ ਹੈ? ਚਾਹੇ ਉਹ ਬਜ਼ੁਰਗ ਵੀ ਹੋ ਜਾਣ ਤੋ ਵੀ ਉਹਨਾਂ ਦਾ ਕੀ ਮੰਨਣਾ? ਡਰ ਮੰਨਣਾ।
ਹਿਜ਼ਕੀਏਲ ਦੀ ਕਿਤਾਬ ਉਸ ਦਾ 22 ਅਧਿਆਇ 7 ਵਚਨ, ਅੱਛੀ ਤਰ੍ਹਾਂ ਵਚਨ ਪੜ੍ਹਨਾ।
ਤੇਰੇ ਵਿੱਚ ਉਹਨਾਂ ਦੇ ਮਾਤਾ ਪਿਤਾ ਨੂੰ ਤੁੱਛ ਜਾਤਾ, ਤੇਰੇ ਵਿੱਚ ਉਹਨਾਂ ਨੇ ਪਰਦੇਸੀਆਂ ਨਾਲ ਜ਼ਿਆਦਤੀ ਕੀਤੀ, ਤੇਰੇ ਵਿੱਚ ਉਹਨਾਂ ਨੇ ਯਤੀਮਾਂ ਤੇ ਵਿਧਵਾ ਤੇ ਜ਼ੁਲਮ ਕੀਤਾ।
ਧਿਆਨ ਦੇ ਕੇ ਸੁਣਿਓ, ਪੰਜਵੀਂ ਗੱਲ ਇੱਧਰ ਕੀ ਸਿੱਖਣ ਲਈ ਮਿਲਦੀ ਆ ਕਿ ਆਪਣੇ ਮਾਤਾ ਪਿਤਾ ਨੂੰ ਤੁੱਛ ਨਹੀਂ ਸਮਝਣਾ। ਧਿਆਨ ਦੇ ਕੇ ਸੁਣਨਾ, ਇੱਕ ਵਾਰ ਵਚਨ ਫਿਰ ਤੋਂ ਪੜ੍ਹੀਏ।
ਤੇਰੇ ਵਿੱਚ ਉਹਨਾਂ ਨੇ ਮਾਤਾ ਪਿਤਾ ਨੂੰ ਤੁੱਛ ਜਾਤਾ।
ਤੋ ਪਰਮੇਸ਼ਵਰ ਦਾ ਵਚਨ ਹਿਜ਼ਕੀਏਲ ਦੇ ਦੁਆਰਾ ਇਸਰਾਈਲੀਆਂ ਨੂੰ ਕਹਿ ਰਿਹਾ ਆ ਕਿ ਹੇ ਇਸਰਾਏਲ, ਤੇਰੇ ਵਿੱਚ ਇਹ ਘਟਨਾ ਹੋਈ ਆ ਕਿ ਲੋਕਾਂ ਨੇ ਆਪਣੇ ਮਾਤਾ ਪਿਤਾ ਨੂੰ ਕੀ ਜਾਣਿਆ ਆ? ਤੁੱਛ ਜਾਣਿਆ ਆ। ਤੁੱਛ ਜਾਣਨ ਦਾ ਮਤਲਬ ਕੀ ਆ? ਕਈ ਵਾਰ ਆਪਾਂ ਆਪਣੇ ਮਾਤਾ ਪਿਤਾ ਨੂੰ ਬੋਲਦੇ, ਤੁਸੀਂ ਮੇਰੇ ਲਈ ਕੀ ਕੀਤਾ? ਤੁਸੀਂ ਵੱਡਾ ਕੰਮ ਕਰਤਾ ਕਿਤੇ, ਲੈ ਆਹ ਸਾਡੇ ਬਾਪੂ ਨੇ ਕੀ ਕੀਤਾ ਈ। ਮਾਤਾ ਪਿਤਾ ਨੂੰ ਤੁੱਛ ਸਮਝਣਾ ਇਹ ਪਰਮੇਸ਼ਰ ਦੇ ਵਚਨ ਦੇ ਖਿਲਾਫ ਹੈ। ਮਾਤਾ ਪਿਤਾ ਨੇ ਸਾਡੇ ਲਈ ਜੋ ਕੁਝ ਵੀ ਕੀਤਾ, ਉਹਦੇ ਲਈ ਇਹ ਕਹਿਣਾ ਹੈ ਤੁਸੀਂ ਜਿੰਨਾ ਕਰ ਸਕਦੇ ਸੀ ਬਹੁਤ ਕੁਝ ਕਰ ਦਿੱਤਾ, ਇਹਦੇ ਲਈ ਪਰਮੇਸ਼ਰ ਦਾ ਧੰਨਵਾਦ। ਤੁਸੀਂ ਸਾਡੇ ਲਈ ਜੋ ਕੁਝ ਕਰਨਾ ਸੀ ਉਹ ਸਭ ਕਰ ਦਿੱਤਾ ਹੈ। ਤੇ ਜੇ ਤੁਹਾਡੇ ਅੰਦਰ ਲਾਲਚ ਦੀ ਜੜ ਨਿਕਲ ਆਈ ਨਾ, ਤੇ ਫਿਰ ਤੁਹਾਡੇ ਲਈ ਉਹ ਕੁਝ ਵੀ ਕਰ ਦੇਣ, ਫਿਰ ਨਹੀਂ ਤੁਹਾਨੂੰ ਦਿਖ ਸਕਦਾ, ਕਿਉਂਕਿ ਲਾਲਚ ਦੀ ਚਰਬੀ ਕਿੱਧਰ ਚੜ੍ਹ ਜਾਂਦੀ ਆ? ਲਾਲਚ ਦਾ ਚਿੱਟਾ ਅੱਖਾਂ ਤੇ ਚੜ੍ਹ ਜਾਂਦਾ। ਚਿੱਟਾ ਸਮਝਦੇ ਜੇ ਨਾ, ਆ ਕਾਲੀ ਵੀ ਚਿੱਟੀ ਹੋਣ ਲੱਗ ਪੈਂਦੀ ਹੈ, ਕਿਉਂਕਿ ਲਾਲਚ ਦਾ ਚਿੱਟਾ ਜਦੋਂ ਤੁਹਾਡੀਆਂ ਅੱਖਾਂ ਤੇ ਚੜ੍ਹ ਜਾਂਦਾ ਆ, ਤੇ ਫਿਰ ਮਾਤਾ ਪਿਤਾ ਨੇ ਤੁਹਾਡੇ ਲਈ ਕੀ ਕੀਤਾ ਇਹ ਤੁਹਾਨੂੰ ਸਭ ਕੁਝ ਦਿਖਾਈ ਨਹੀਂ ਦਿੰਦਾ। ਤੁਹਾਨੂੰ ਇਹ ਦਿਖਾਈ ਦਿੰਦਾ ਆ ਕਿ ਹੋਰ ਕੀ ਦੇਣਗੇ, ਹੋਰ ਕੀ ਦੇਣਗੇ, ਹੋਰ ਕੀ ਦੇਣਗੇ। ਮੇਰੇ ਜੀਵਨ ਦੀ ਇਹ ਗਵਾਹੀ ਹੈ, ਮੇਰੇ ਮਾਤਾ ਪਿਤਾ ਕੋਲੋਂ ਇੱਕ ਕੌਲੀ ਵੀ ਨਹੀਂ ਲਈ। ਅੱਛੀ ਤਰ੍ਹਾਂ ਸੁਣਨਾ, ਅੱਜ ਬਹੁਤ ਸਾਰੇ ਵਿਸ਼ਵਾਸੀ ਛੱਡ ਕੇ ਸੇਵਕ ਐਲਡਰ ਵੀ ਆ, ਲੜ ਲੜ ਕੇ ਇੱਕ ਦੂਸਰੇ ਨੂੰ ਮਾਰਨ ਮਰਾਉਣ ਲਈ ਆ ਜਾਂਦੇ ਆ। ਆ ਮੇਰਾ ਹਿੱਸਾ, ਆ ਮੇਰਾ ਹਿੱਸਾ ਮੈਂ ਲੈ ਕੇ ਛੱਡਣਾ, ਭਾਵੇਂ ਮੈਨੂੰ ਥਾਣੇ ਜਾਣਾ ਪਵੇ, ਕਚਹਿਰੀ ਜਾਣਾ ਪਵੇ। ਵਚਨ ਤੇ ਇਹ ਕਹਿੰਦਾ ਕਿ ਨੁਕਸਾਨ ਉਠਾ ਲਓ, ਕਨਿਆਉ ਕਿਉਂ ਨਹੀਂ ਝੱਲ ਲੈਂਦੇ, ਆਪਣੇ ਭਰਾ ਤੇ ਮੁਕੱਦਮਾ ਨਾ ਕਰੋ। ਸੋ ਅੱਛੀ ਤਰ੍ਹਾਂ ਸੁਣਨਾ ਪਰਮੇਸ਼ਰ ਦਾ ਵਚਨ। ਪੰਜਵੀਂ ਗੱਲ ਕੀ ਏ? ਆਪਣੇ ਮਾਤਾ ਪਿਤਾ ਨੂੰ ਤੁੱਛ ਨਹੀਂ ਜਾਣਨਾ।
ਕੁਝ ਲੋਕ ਆਪਣੀ ਮਾਂ ਨੂੰ ਆਂਹਦੇ ਬੁੱਢੜੀ। तो जो बुजुर्ग ਹੋ ਗਿਆ, ਉਹ ਤਾਂ ਬਜ਼ੁਰਗ ਹੀ ਆ। ਪਰ ਇਹ ਸ਼ਬਦ ਪੰਜਾਬੀ 'ਚ ਹੈਗਾ ਬੁੱਢੜੀ? ਲਿਖਣ 'ਚ ਆਉਂਦਾ ਹੈ? ਲਿਖਣ 'ਚ ਤਾਂ ਮਾਤਾ ਪਿਤਾ ਹੀ ਆਉਂਦਾ ਨਾ। ਤੋ ਤੁਹਾਡਾ ਮਾਤਾ ਪਿਤਾ ਅਗਰ ਬਜ਼ੁਰਗ ਵੀ ਹੋ ਗਏ ਤਾਂ ਉਹਨਾਂ ਨੂੰ ਕੀ ਨਾ ਕਰੋ, ਸ਼ਬਦਾਂ ਦੇ ਨਾਲ ਤਾਨੇ ਨਾ ਮਾਰੋ, ਸ਼ਬਦਾਂ ਦਾ ਨਾਲ ਅਨਾਦਰ ਨਾ ਕਰੋ। ਇਹ ਬੜੀ ਗੰਭੀਰ ਗੱਲ ਹੈ। ਮੈਂ ਤੁਹਾਨੂੰ ਅੱਗੇ ਜਾ ਕੇ ਹੋਰ ਪਰਮੇਸ਼ਰ ਦਾ ਵਚਨ ਸਮਝਾਉਣਾ ਚਾਹਣਾ ਹਾਂ। ਮੱਤੀ ਦੀ ਅੰਜੀਲ ਉਸ ਦਾ 15 ਅਧਿਆਇ 4 ਵਚਨ ਪੜ੍ਹਿਓ।
ਕਿਉਂ ਜੋ ਪਰਮੇਸ਼ਰ ਨੇ ਫਰਮਾਇਆ ਕਿ ਆਪਣੇ ਪਿਤਾ ਅਤੇ ਆਪਣੀ ਮਾਤਾ ਦਾ ਆਦਰ ਕਰ, ਅਤੇ ਜਿਹੜਾ ਪਿਤਾ ਜਾਂ ਮਾਤਾ ਨੂੰ ਮੰਦਾ ਬੋਲੇ, ਉਹ ਜਾਨੋਂ ਮਾਰਿਆ ਜਾਵੇ।
ਪੁਰਾਣਾ ਨੇਮ ਕੀ ਕਹਿੰਦਾ ਆ? ਅੱਛੀ ਤਰ੍ਹਾਂ ਸੁਣ ਲੈਣਾ। ਜੇ ਕੋਈ ਆਪਣੇ ਮਾਤਾ ਔਰ ਪਿਤਾ ਨੂੰ ਮੰਦਾ ਬੋਲੇ, ਅਪਸ਼ਬਦ ਬੋਲੇ, ਤੇ ਉਹ ਮਾਰਿਆ ਜਾਵੇ। ਪੁਰਾਣੇ ਨੇਮ ਦੇ ਵਿੱਚ ਇਸਰਾਈਲੀਆਂ ਨੂੰ ਇਹ ਨੇਮ ਹੈ, ਅਗਰ ਕੋਈ ਆਪਣੇ ਮਾਤਾ ਪਿਤਾ ਨੂੰ ਮੰਦਾ ਬੋਲ ਬੋਲਦਾ ਹੈ, ਫਟਕਾਰਦਾ ਹੈ, ਤੇ ਉਹ ਕੀ ਕੀਤਾ ਜਾਵੇ? ਮਾਰਿਆ ਜਾਵੇ, ਜਾਨੋਂ ਮਾਰਿਆ ਜਾਵੇ। ਨਵੇਂ ਨਿਯਮ ਦੇ ਵਿੱਚ ਕੀ ਇਹ ਵਚਨ ਸਾਡੇ ਤੇ ਲਾਗੂ ਨਹੀਂ ਹੋ ਰਿਹਾ? ਪ੍ਰਭੂ ਯੀਸ਼ੂ ਮਸੀਹ ਕਹਿ ਰਿਹਾ ਨਵੇਂ ਨਿਯਮ 'ਚ। ਮੰਦਾ ਬੋਲ ਕੀ ਹੁੰਦਾ ਹੈ? ਚੰਗੀ ਤਰ੍ਹਾਂ ਸੁਣ ਲੈਣਾ, ਮੈਂ ਤੁਹਾਡੀ ਭਾਸ਼ਾ 'ਚ ਸਮਝਾਉਣਾ। ਮਾਤਾ ਪਿਤਾ ਨੂੰ ਬੋਲਦੇ ਸਮੇਂ ਕਿਸ ਤਰ੍ਹਾਂ ਬੋਲਦੇ ਆਪਾਂ? ਵਿਹਲੀ ਰੋਟੀਆਂ ਤੋੜਦੀ ਆ, ਵਿਹਲਾ ਰੋਟੀਆਂ ਤੋੜਦਾ, ਕੋਈ ਕੰਮ ਨਹੀਂ ਧੰਦਾ ਨਹੀਂ, ਆ ਬੁੱਢੜੀ ਸਾਡੀ, ਆ ਬੁੱਢੜਾ ਸਾਡਾ। ਇਹਨੂੰ ਆਂਹਦੇ ਮੰਦੇ ਬੋਲ। ਆਪਣੇ ਮਾਤਾ ਪਿਤਾ ਨੂੰ ਮੰਦਾ ਬੋਲ ਬੋਲਣਾ, ਪਰਮੇਸ਼ਰ ਸਾਹਮਣੇ ਦੋਸ਼ੀ ਠਹਿਰਦੇ ਹੋ ਤੁਸੀਂ। ਕਿਉਂਕਿ ਆਦਰ ਦੇ ਵਿੱਚ ਛੇਵੀਂ ਗੱਲ ਕੀ ਆ ਰਹੀ ਆ? ਆਪਣੇ ਮਾਤਾ ਪਿਤਾ ਨੂੰ ਕੀ ਨਹੀਂ ਬੋਲਣਾ? ਬੋਲੀਏ ਨਾ ਮੇਰੇ ਮਗਰ, ਆਪਣੇ ਮਾਤਾ ਪਿਤਾ ਨੂੰ ਕੀ ਨਹੀਂ ਬੋਲਣਾ? ਮੰਦਾ ਬੋਲ, ਬੁਰਾ ਬੋਲ। ਕਈ ਵਾਰ ਖਿੱਚ ਖਿੱਚ ਕੇ ਨਹੀਂ ਨਿਆਣੇ ਪੈਂਦੇ, ਕੀ ਹੁੰਦਾ ਈ? ਮਾਂ ਨੂੰ ਆਂਹਦੇ, ਪਿਓ ਨੂੰ ਆਂਹਦੇ, ਕੀ ਹੁੰਦਾ ਬੋਲੀ ਜਾਣਾ? ਇਹਨੂੰ ਕੀ ਆਂਹਦੇ ਆ? ਮੰਦਾ ਬੋਲ। ਦਾਸੋ, ਦਾਸੀਓ, ਐਲਡਰੋ, ਵਿਸ਼ਵਾਸੀਓ, ਅਗਰ ਤੁਸੀਂ ਆਪਣੇ ਮਾਤਾ ਔਰ ਪਿਤਾ ਨੂੰ ਮੰਦਾ ਬੋਲ ਬੋਲਦੇ ਜੇ ਤੇ ਤੁਸੀਂ ਪਰਮੇਸ਼ਰ ਦੇ ਵਚਨ ਤੋਂ ਬਾਹਰ ਹੋ, ਦੋਸ਼ੀ ਹੋ।
ਸਾਨੂੰ ਬੋਲਦੇ ਸਮੇਂ ਚੰਗੀ ਤਰ੍ਹਾਂ ਗਿਆਨ ਹੋਣਾ ਚਾਹੀਦਾ ਹੈ ਕਿ ਅਸੀਂ ਕਿਹਨੂੰ ਬੋਲ ਰਹੇ ਹਾਂ। ਉਹ ਪਿਤਾ ਆ, ਮਾਂ ਹੈ, ਕੌਣ ਹੈ? ਅਗਰ ਤੁਸੀਂ ਉਹਨਾਂ ਨੂੰ ਰੋਟੀ ਦੇ ਰਹੇ ਹੋ ਤਾਂ ਕੋਈ ਵੱਡਾ ਕੰਮ ਨਹੀਂ ਕਰ ਰਹੇ। ਤੁਸੀਂ ਉਹਨਾਂ ਦੀ ਸੇਵਾ ਕਰ ਰਹੇ ਹੋ ਤਾਂ ਕੋਈ ਵੱਡਾ ਕੰਮ ਨਹੀਂ ਹੈ। ਪਹਿਲਾਂ ਉਹਨਾਂ ਨੇ ਕਰਕੇ ਵਿਖਾਈ ਹੈ ਤੁਹਾਡੀ ਸੇਵਾ ਵੀ ਤੇ ਤੁਹਾਡਾ ਪਾਲਣ ਪੋਸ਼ਣ ਵੀ, ਤੁਹਾਨੂੰ ਪਾਲਿਆ ਪੋਸਿਆ। ਤੁਸੀਂ ਆਪਣੇ ਮਾਤਾ ਪਿਤਾ ਦੀ ਗੰਦਗੀ ਨਹੀਂ ਧੋ ਰਹੇ, ਉਹਨਾਂ ਨੇ ਤੇ ਉਹ ਵੀ ਧੋਤੀ ਤੁਹਾਡੀ। ਇਹ ਅੱਛੀ ਤਰ੍ਹਾਂ ਸੁਣ ਲੈਣਾ। ਕੁਝ ਲੋਕਾਂ ਦੇ ਉਹ ਤੇ ਇਸ ਤਰ੍ਹਾਂ ਕਰਦੇ, ਤੁਸੀਂ ਪਹਿਲਾਂ ਆਪਣੇ ਜੀਵਨ 'ਚ ਵਚਨ ਲਾਗੂ ਕਰੋ, ਦੂਜੇ ਨੂੰ ਨਾ ਕਹੋ। ਆਪਣੇ ਜੀਵਨ 'ਚ ਪਹਿਲਾਂ ਕੀ ਕਰੋ? ਖੁਦ ਵਚਨ ਲਾਗੂ ਕਰੋ, ਦੂਜੇ ਨੂੰ ਨਾ ਕਹੋ ਮਾਤਾ ਪਿਤਾ ਇਸ ਤਰ੍ਹਾਂ ਬੋਲਦਾ, ਉਹ ਇਸ ਤਰ੍ਹਾਂ ਕਰਦਾ, ਇਹ ਨਾ ਕਰੋ। ਪਹਿਲਾਂ ਆਪਣੇ ਜੀਵਨ 'ਚ ਵਚਨ ਕੀ ਕਰ ਦੋ? ਲਾਗੂ ਕਰ ਦੋ। ਮਾਤਾ ਪਿਤਾ ਲਈ ਵੀ ਵਚਨ ਹੈਗੇ, ਲੇਕਿਨ ਸਾਰੇ ਇੱਕੇ ਵਾਰੀ ਨਹੀਂ ਦੱਸ ਸਕਦੇ। ਤੁਹਾਡੇ ਲਈ ਅੱਜ ਜੋ ਆ ਉਹਨੂੰ ਸਮਝ ਲਓ। ਆਪਣੇ ਮਾਤਾ ਪਿਤਾ ਨੂੰ ਕੀ ਨਹੀਂ ਕਰਨਾ? ਮੰਦਾ ਬੋਲ ਗਲਤ ਗਲਤ ਸ਼ਬਦ
ਨਹੀਂ ਬੋਲਣਾ। ਨਹੀਂ ਬੋਲਣਾ। ਨਹੀਂ ਬੋਲਣੇ।
ਉੱਚੀ ਆਵਾਜ਼ 'ਚ ਚਿੱਲਾ ਕੇ ਕੀ ਨਹੀਂ ਕਰਨੀ? ਗੱਲ ਨਹੀਂ ਕਰਨੀ। ਇਹ ਵੀ ਅਨਾਦਰ ਹੈ। ਸਾਡੇ ਦੇਸ਼ ਦੇ ਵਿੱਚ ਰਾਹੁਲ ਗਾਂਧੀ ਨੂੰ ਤੁਸੀਂ ਜਾਣਦੇ ਹੋ, ਵਿਪਕਸ਼ ਦਾ ਨੇਤਾ ਹੈ, ਕੇਸ ਦਰਜ ਹੋ ਗਿਆ ਉਹਦੇ ਖਿਲਾਫ। ਇੱਕ ਮਹਿਲਾ ਸੰਸਦ ਹੀ ਉਹਦੇ ਲਾਗੇ ਜਾ ਕੇ ਜ਼ੋਰ-ਜ਼ੋਰ ਦੀ ਚਿੱਲਾਇਆ, ਬੋਲਿਆ। ਤੋ ਆਪ ਸੋਚੋ, ਆਪ ਆਪਣੀ ਮਾਂ ਨੂੰ ਚਿੱਲਾ ਕੇ, ਰੌਲਾ ਪਾ ਕੇ ਕੁਝ ਬੋਲ ਸਕਦੇ ਹੋ? ਆਪਣੇ ਪਿਤਾ ਨੂੰ ਕੁਝ ਬੋਲ ਸਕਦੇ ਹੋ? ਇਹ ਧਿਆਨ ਨਾਲ ਸੁਣ ਲੈਣਾ। ਕੀ ਆਪ ਉਹਦਾ ਅਨਾਦਰ ਨਹੀਂ ਕਰ ਰਹੇ? ਉੱਚੀ ਆਵਾਜ਼ 'ਚ ਗੱਲ ਕਰਨੀ ਇਹ ਅਨਾਦਰ ਦੇ ਵਿੱਚ ਹੁੰਦਾ ਹੈ। ਦੂਸਰਿਆਂ ਦੇ ਸਾਹਮਣੇ ਆਪਣੇ ਮਾਤਾ ਪਿਤਾ ਨੂੰ ਨੀਵਾਂ ਵਿਖਾਉਣਾ, ਬਈ ਇਹਨਾਂ ਨੂੰ ਤੇ ਅਕਲ ਹੀ ਨਹੀਂ। ਜੀ ਹਾਂ, ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਅਕਲ ਨਹੀਂ, ਕਿ ਤੁਹਾਨੂੰ ਸੰਭਾਲ ਸੰਭਾਲ ਕੇ ਬਚਪਨ 'ਚ ਕਿਸ ਤਰ੍ਹਾਂ ਪਾਲਿਆ ਪੋਸਿਆ, ਉਹਨਾਂ ਨੂੰ ਅਕਲ ਹੀ ਨਹੀਂ ਹੈਗੀ। ਅਕਲ ਨਾ ਹੁੰਦੀ ਤਾਂ ਤੁਹਾਨੂੰ ਨਾਲੀ 'ਚ ਸੁੱਟਿਆ ਹੁੰਦਾ ਕਿਤੇ। ਅਕਲ ਨਾ ਹੁੰਦੀ ਤਾਂ ਤੁਹਾਨੂੰ ਕਿ ਹਲਕੇ ਕੁੱਤੇ ਅੱਗੇ ਸੁੱਟ ਦਿੰਦੇ। ਤੁਹਾਡੇ ਮਾਤਾ ਪਿਤਾ ਨੂੰ ਇਹ ਸ਼ਬਦ ਤੁਸੀਂ ਕਹਿਣ ਤੋਂ ਪਹਿਲਾਂ 10 ਵਾਰ ਕਿਉਂ ਨਹੀਂ ਸੋਚਦੇ? ਭਾਈ, ਚੰਗੀ ਤਰ੍ਹਾਂ ਸੁਣਨਾ, ਤੁਹਾਡੇ ਮਾਤਾ ਪਿਤਾ ਸਮਝਦਾਰ ਨੇ, ਬੁੱਧਵਾਨ ਨੇ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਜਵਾਨ ਕੀਤਾ, ਪੜ੍ਹਾਇਆ ਲਿਖਾਇਆ ਔਰ ਤੁਹਾਨੂੰ ਅਕਲ ਸਿਖਾਈ ਕਿ ਸਮਾਜ 'ਚ ਚੱਲਣਾ ਕਿਸ ਤਰ੍ਹਾਂ ਹੈ।
ਸੋ ਛੇਵੀਂ ਗੱਲ ਕੀ ਆ ਰਹੀ ਆ? ਚੇਤਾ ਨਾ ਭੁੱਲੇ, ਆਪਣੇ ਮਾਤਾ ਪਿਤਾ ਨੂੰ ਕੀ ਨਹੀਂ ਕਰਨਾ? ਨਹੀਂ, ਹੁਣ ਥੋੜੀ ਬੋਲਣਗੇ ਤਾਂ ਬੋਲੋ ਨਾ ਵੀ ਮੂੰਹ ਖੋਲ ਕੇ। ਆਪਣੇ ਮਾਤਾ ਪਿਤਾ ਨੂੰ ਕੀ ਨਹੀਂ ਕਰਨਾ? ਮੰਦਾ ਬੋਲ ਨਹੀਂ ਬੋਲਣਾ। ਮਾੜਾ ਸ਼ਬਦ ਨਹੀਂ ਬੋਲਣਾ। ਮਾੜਾ ਸ਼ਬਦ ਨਹੀਂ ਬੋਲਣਾ। ਚਿਲਾ ਕੇ, ਰੌਲਾ ਪਾ ਕੇ ਉਹਨਾਂ ਦਾ ਆਣ ਆਦਰ ਨਹੀਂ ਕਰਨਾ। ਕੋਈ ਗੱਲ ਸਮਝਾਉਣੀ ਆ ਤਾਂ ਪਿਆਰ ਨਾਲ ਵੀ ਸਮਝਾ ਸਕਦੇ ਆ ਵੀ ਪਿਤਾ ਜੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਜੇ, ਮੰਮੀ ਜੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਜੇ। ਇਹ ਨਹੀਂ ਸ਼ਰਾਬੀ, ਤੈਨੂੰ ਸਮਝ ਤੈਨੂੰ ਲੈ, ਇਹ ਕੀ ਗੱਲ ਹੋਈ ਬਈ? ਮਾਂ ਦਾ ਮਤਲਬ ਮਾਂ, ਪਿਤਾ ਦਾ ਮਤਲਬ ਪਿਤਾ। ਤੇ ਕਿੱਡੇ ਵੀ ਵੱਡੇ ਆਦਮੀ ਕਿਉਂ ਨਾ ਬਣ ਜਾਓ, ਨਹੀਂ ਜੀ, ਸਾਡੇ ਮਾਤਾ ਪਿਤਾ ਨੇ ਸਾਨੂੰ ਪਾਲਿਆ ਪੋਸਿਆ, ਸਿੱਖਿਆ ਦਿੱਤੀ, ਅਸੀਂ ਉਹਨਾਂ ਦਾ ਜੀਵਨ ਭਰ ਆਦਰ ਕਰਨਾ ਹੈ। ਕਿੰਨੀ ਦੇਰ ਤੱਕ? ਜੀਵਨ ਭਰ। ਵਚਨ 'ਚ ਤੇ ਇਹ ਵੀ ਲਿਖਿਆ, ਬਜ਼ੁਰਗ ਦੇ ਮੂੰਹ ਦਾ ਕੀ ਕਰੀ? ਆਦਰ ਕਰੀ। ਅਗਰ ਉਹ ਤੈਨੂੰ ਕੁਝ ਬੋਲੇ ਤੇ ਉਹਦਾ ਵੀ ਕੀ ਕਰੀ? ਆਦਰ ਕਰੀ। ਜਰਾ ਪਰਮੇਸ਼ਰ ਦਾ ਵਚਨ ਹੋਰ ਅਸੀਂ ਪੜ੍ਹ ਲੈਂਦੇ ਹਾਂ। ਯਹੂਨਾ ਦੀ ਅੰਜੀਲ, ਉਸ ਦਾ 19 ਅਧਿਆਇ 35 ਵਚਨ ਪੜ੍ਹੀਏ, ਸੌਰੀ, 25।
ਅਤੇ ਯੀਸ਼ੂ ਦੀ ਸਲੀਬ ਦੇ ਮੁੱਢ ਉਹਦੀ ਮਾਤਾ।
आप सही पढ़ रहे हो, यूहन्ना सुसमाचार 19 का 25। हाँ।
ਅਤੇ ਯੀਸ਼ੂ ਦੀ ਸਲੀਬ ਦੇ ਮੁੱਢ ਉਹਦੀ ਮਾਤਾ ਅਤੇ ਉਹਦੀ ਮਾਸੀ ਕਲੋਪਾਸ ਦੀ ਪਤਨੀ ਮਰੀਅਮ ਅਤੇ ਮਰੀਅਮ ਮਗਦਲੀ ਵੀ ਖਲੋਤੀਆਂ ਸਨ।
ਜੀ।
ਤਦ ਯੀਸ਼ੂ ਨੇ ਆਪਣੀ ਮਾਤਾ ਨੂੰ ਅਤੇ ਉਸ ਚੇਲੇ ਨੂੰ ਜਿਸ ਦੇ ਨਾਲ ਉਹ ਪਿਆਰ ਕਰਦੀ ਸੀ ਕੋਲ ਖਲੋਤੇ ਵੇਖ ਕੇ ਆਪਣੀ ਮਾਤਾ ਨੂੰ ਆਖਿਆ, "ਹੇ ਬੀਬੀ ਜੀ, ਆਹ ਵੇਖ ਤੇਰਾ ਪੁੱਤਰ।" ਫਿਰ ਉਸ ਚੇਲੇ ਨੂੰ ਕਿਹਾ, "ਆਹ ਵੇਖ ਤੇਰੀ ਮਾਤਾ।" ਅਤੇ ਉਸੇ ਵੇਲੇ ਉਹ ਚੇਲਾ ਉਸ ਨੂੰ ਆਪਣੇ ਘਰ ਲੈ ਗਿਆ।
ਧਿਆਨ ਦੇ ਕੇ ਸੁਣਨਾ। ਅਸੀਂ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਆ ਨਾ, ਅਸੀਂ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਦੇ ਆ ਨਾ, ਉਹਨੂੰ ਫੋਲੋ ਕਰਦੇ ਆ ਨਾ, ਤਾਂ ਜਰਾ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਵੀ ਦੇਖ ਲਓ। ਸਲੀਬ ਤੇ ਟੰਗਿਆ ਹੋਇਆ ਪ੍ਰਭੂ ਯਿਸੂ ਮਸੀਹ ਕੀ ਕਹਿ ਰਿਹਾ ਹੈ ਮਾਂ ਨੂੰ? ਇਹ ਤੇਰਾ ਪੁੱਤਰ ਹੈ। ਲਾਗੇ ਖੜਾ ਉਹਨੂੰ ਕੀ ਕਹਿ ਰਿਹਾ ਹੈ? ਇਹ ਤੇਰੀ ਮਾਂ ਹੈ। ਔਰ ਲਿਖਿਆ ਉਹ ਉਹਨੂੰ ਆਪਣੇ ਘਰ ਲੈ ਗਿਆ। ਯਾਨੀ ਪ੍ਰਭੂ ਯਿਸੂ ਮਸੀਹ ਸਲੀਬ ਤੇ ਚੜ੍ਹਿਆ ਆ ਤੋ ਵੀ ਆਪਣੀ ਮਾਂ ਦੀ ਚਿੰਤਾ ਕਰਦਾ ਹੈ। ਅੱਛੀ ਤਰ੍ਹਾਂ ਸੁਣਨਾ। ਸੱਤਵੀਂ ਗੱਲ ਕੀ ਹੈ? ਆਪਣੇ ਮਾਤਾ ਪਿਤਾ ਦੀ ਚਿੰਤਾ ਕਰਨੀ।
ਦੁਬਾਰਾ ਦੱਸਦਾ ਹਾਂ, ਪ੍ਰਭੂ ਯੀਸ਼ੂ ਮਸੀਹ ਦੀ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਚਿੰਤਾ ਕਰਨੀ। ਕਰਦੇ ਹੋ? ਹੁਣ ਇੱਥੇ ਤੁਸੀਂ ਵਚਨ ਸਮਝ ਲਿਆ ਵੀ ਆਪਣੇ ਮਾਤਾ ਪਿਤਾ ਦਾ ਆਦਰ ਕਰਨਾ ਹੈ, ਮਾਤਾ ਪਿਤਾ ਨੂੰ ਮੰਦਾ ਬੋਲ ਨਹੀਂ ਬੋਲਣਾ, ਉਹਨਾਂ ਦਾ ਡਰ ਮੰਨਣਾ ਹੈ। ਇਹ ਸਾਰਾ ਸੁਣ ਲਿਆ ਨਾ, ਉਹਨਾਂ ਦੀ ਚਿੰਤਾ ਕਰਨੀ ਹੈ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਹਾਂ, ਜਦੋਂ ਸ਼ਾਦੀ ਹੋ ਜਾਂਦੀ ਆ ਤਾਂ ਅਸੀਂ ਕੀ ਬੋਲਦੇ ਹਾਂ? ਪਤੀ ਪਤਨੀ ਇੱਕ ਸਰੀਰ ਬੋਲਦੇ ਆ ਨਾ। ਹੁਣ ਇੱਕ ਸਰੀਰ ਦੇ ਮਾਤਾ ਪਿਤਾ ਕਿੰਨੇ ਹੋ ਸਕਦੇ ਆ? ਇੱਕ ਹੀ ਹੋ ਸਕਦਾ ਨਾ, ਇੱਕ ਹੀ। ਇਹ ਧਿਆਨ ਦੇ ਕੇ ਸਮਝਣਾ। ਅਗਰ ਨੌਜਵਾਨ ਆ ਤੇ ਉਹਨੇ ਇਹ ਸਮਝਣਾ ਵੀ ਮੇਰਾ ਮਾਤਾ ਪਿਤਾ ਤੇ ਮੇਰੇ ਸਹੁਰਾ ਪਰਿਵਾਰ ਜਿਹੜੇ ਆ ਉਹ ਵੀ ਓਨਾ ਹੀ ਮਾਤਾ ਪਿਤਾ ਹੈ। ਜਰਾ ਰੁਕ ਕੇ ਧਿਆਨ ਨਾਲ, ਮੈਂ ਹੋਰ ਵਿਸਤਾਰ ਨਾਲ ਸਮਝਾਉਣਾ ਤੁਹਾਨੂੰ। ਲੜਕੇ ਨੇ ਕੀ ਸਮਝਣਾ? ਮੇਰਾ ਮਾਤਾ ਪਿਤਾ ਆ, ਉਸ ਦੇ ਨਾਲ ਨਾਲ ਮੇਰਾ ਜਿਹੜਾ ਸੱਸ ਸਹੁਰਾ ਆ ਉਹ ਵੀ ਮੇਰਾ ਕੀ ਏ? ਮਾਤਾ ਪਿਤਾ ਆ। ਬਰਾਬਰ ਆਦਰ, ਬਰਾਬਰ ਡਰ ਮੰਨਣਾ, ਬਰਾਬਰ ਉਹਨਾਂ ਦੀ ਚਿੰਤਾ ਕਰਨੀ। ਇਹ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਹੈ। ਤੇ ਜੇ ਲੜਕਾ ਇਹ ਚਾਹੁੰਦਾ ਆ ਕਿ ਮੇਰੀ ਪਤਨੀ ਮੇਰੇ ਮਾਤਾ ਪਿਤਾ ਦਾ ਆਦਰ ਕਰੇ, ਤੇ ਲੜਕੇ ਨੂੰ ਇਹ ਸਮਝਣਾ ਚਾਹੀਦਾ ਵੀ ਉਹ ਵੀ ਸੱਸ ਸਹੁਰੇ ਦਾ ਕੀ ਕਰੇ? ਆਦਰ ਕਰੇ। ਦੋਨੋਂ ਮਿਲ ਕੇ ਇੱਕ ਹੀ ਸਰੀਰ ਆ ਨਾ, ਕੋਈ ਪੱਖਪਾਤ ਨਹੀਂ। ਜੇ ਲੜਕੀ ਚਾਹੁੰਦੀ ਆ ਕਿ ਮੇਰਾ ਪਤੀ ਮੇਰੇ ਮਾਤਾ ਪਿਤਾ ਦਾ ਆਦਰ ਕਰੇ, ਤੇ ਫਿਰ ਉਹਨੂੰ ਵੀ ਚਾਹੀਦਾ ਕਿ ਉਹ ਵੀ ਸੱਸ ਸਹੁਰੇ ਦਾ ਕੀ ਕਰੇ? ਆਦਰ ਕਰੇ, ਕਿਉਂਕਿ ਇੱਕ ਹੀ ਸਰੀਰ ਆ ਨਾ। ਥੋੜਾ ਜਿਹਾ ਕੌੜਾ ਏ ਵਚਨ, ਕੌੜਾ ਹੈ ਥੋੜਾ ਜਿਹਾ, ਕਿਉਂਕਿ ਇਸਰਾਈਲੀਆਂ ਨੂੰ ਕਿਹਾ ਗਿਆ ਸੀ ਕੌੜੀ ਭਾਜੀ ਨਾ ਖਾਣਾ ਹੈ, ਮਾਸ ਕੌੜੀ ਭਾਜੀ ਨਾ ਖਾਣਾ। ਧਿਆਨ ਦੇ ਕੇ ਮੇਰੇ ਪਿਆਰਿਓ, ਆਦਰ ਦੇ ਵਿੱਚ, ਚਿੰਤਾ ਦੇ ਵਿੱਚ, ਮਾਤਾ ਪਿਤਾ ਸੱਸ ਸਹੁਰੇ ਦੇ ਵਿੱਚ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। ਬਰਾਬਰ ਆਦਰ, ਬਰਾਬਰ ਡਰ, ਬਰਾਬਰ ਉਹਨਾਂ ਦੀ ਚਿੰਤਾ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਕਰਨੀ ਹੈ। ਅਗਰ ਪ੍ਰਭੂ ਯੀਸ਼ੂ ਮਸੀਹ ਸਲੀਬ ਤੇ ਚੜ੍ਹਿਆ ਫਿਰ ਵੀ ਆਪਣੀ ਮਾਂ ਦੀ ਚਿੰਤਾ ਕਰਨ ਡਿਆ ਆ, ਤੇ ਕੀ ਤੁਹਾਡੀਆਂ ਮਾਵਾਂ ਤੁਹਾਡੇ ਜਿਉਂਦੇ ਜੀ ਤੁਹਾਡੇ ਸਾਹਮਣੇ ਰੋਟੀ ਨੂੰ ਤਰਸਣ, ਪਾਣੀ ਨੂੰ ਤਰਸਣ, ਸੇਵਾ ਲਈ ਤਰਸਣ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਵਿਸ਼ਵਾਸੀ ਕਹਾਉਂਦੇ ਹੋ, ਸੇਵਕ ਕਹਾਉਂਦੇ ਹੋ, ਐਲਡਰ ਕਹਾਉਂਦੇ ਹੋ।
ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਸਖਤ ਸ਼ਬਦਾਂ ਦਾ ਮੈਂ ਇਸਤੇਮਾਲ ਕਰ ਰਿਹਾ। ਜੋ ਲੋਕ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਰਹੇ, ਉਹਨਾਂ ਦਾ ਆਦਰ ਨਹੀਂ ਕਰਦੇ, ਪਰਮੇਸ਼ਰ ਦੇ ਵਚਨ ਨੂੰ ਚੰਗੀ ਤਰ੍ਹਾਂ ਸਮਝੀਏ, ਇਹ ਹੁਕਮ ਹੈ। ਉਹਨਾਂ ਦੀ ਚਿੰਤਾ ਕਰੀਏ, ਹਰ ਗੱਲ ਦੀ ਚਿੰਤਾ ਕਰੀਏ। ਇਹ ਨਹੀਂ, ਨਹੀਂ ਉਹਨਾਂ ਦੀ ਪੈਨਸ਼ਨ ਆਉਂਦੀ ਆ, ਆਪੇ ਕਰਨਗੇ ਆਪਣੀ ਚਿੰਤਾ, ਮੈਨੂੰ ਕੀ ਦਿੰਦੇ ਆ? ਜੀ ਨਹੀਂ। ਮੰਦਾ ਬੋਲ ਨਾ ਬੋਲੋ, ਕੁਛ ਨਾ ਦੋ, ਆਦਰ ਤੇ ਕਰੋ, ਜੋ ਹੋ ਸਕਦਾ ਹੈ ਉਹਨਾਂ ਲਈ ਕਰੋ। ਹਾਲੇਲੂਇਆ। ਸੋ ਅੱਜ ਮੈਂ ਤੁਹਾਨੂੰ ਮੁੱਖ 7 ਗੱਲਾਂ ਸਮਝਾਈਆਂ ਜੀ, ਇਹ ਚੰਗੀ ਤਰ੍ਹਾਂ ਸੁਣ ਲੈਣਾ। ਆਦਰ ਦੇ ਵਿੱਚ ਕਿੰਨੀਆਂ ਗੱਲਾਂ ਆ ਗਈਆਂ? 7 ਗੱਲਾਂ ਆ ਗਈਆਂ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ।